ਔਰ ਜਿਹੜਾ ਪਿਛਲੇ 22-23 ਸਾਲਾਂ ਤੋਂ ਇਸ ਸ਼ਹਿਰ ਤੇ ਕਾਬਜ ਆਪਣੇ ਆਪ ਨੂੰ ਰਾਜਾ ਦੱਸ ਰਿਹਾ, ਉਹਨੂੰ ਸ਼ੀਸ਼ਾ ਦਿਖਾਉਣ ਦਾ ਹੀ ਏਜੰਡਾ, ਹੋਰ ਕੋਈ ਏਜੰਡਾ ਨਹੀਂ। ਬਿਲਕੁਲ ਉਹ ਏਜੰਡਾ ਜੀ। ਉਹ ਜਿਸ ਤਰ੍ਹਾਂ ਇਹ ਕਹਿ ਰਿਹਾ ਕਿ ਜੀ ਐਮਸੀ ਮੇਰਾ ਕੋਈ ਵੀ ਐਮਸੀ ਜਿਹੜਾ ਹੈ ਅਸਤੀਫਾ ਦੇ ਦੂ, ਉਹਦੇ ਸਾਹਮਣੇ ਤੁਸੀਂ ਇਲੈਕਸ਼ਨ ਲੜੋ। ਮੈਂ ਉਹ ਕਹਿੰਦਾ ਭਲਿਆ ਮਾਨਸਾ, ਤੁਸੀਂ ਆਪ ਅਸਤੀਫਾ ਦਿਓ। ਔਰ ਇਹ ਗੱਲ ਹੈ, ਇੰਨੀ ਗੱਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਰੱਖਿਓ ਕਿ ਕੋਈ ਦਾਰੂ ਨਹੀਂ, ਕੋਈ ਪੈਸਾ ਨਹੀਂ, ਕੋਈ ਹੋਰ ਕੋਈ ਇੱਦਾਂ ਦਾ ਸ਼ੜਯੰਤਰ ਨਾ ਵਰਤਿਓ। ਮੈਂ ਤੁਹਾਡੇ ਸਾਹਮਣੇ ਖੜ੍ਹਾ ਹੋਊਂਗਾ ਔਰ ਫਿਰ ਤੁਸੀਂ ਦੱਸਿਓ ਕਿ ਸ਼ਹਿਰ ਦੇ ਲੋਕ ਕਿਹਨੂੰ ਵੋਟਾਂ ਪਾਉਂਦੇ। ਤੁਹਾਨੂੰ ਇਹ ਵੀ ਪਤਾ ਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ ਉਹ ਤੋਂ ਪਿੱਛੇ ਵੀ ਕਿੱਦਾਂ ਜਿੱਤਦੇ ਰਹੇ। ਬਸ ਉਹ ਆ ਕਿ ਉਹ ਹੱਥ ਕੰਡੇ ਨਾ ਵਰਤਿਓ। ਇੱਕ ਵਾਰੀ ਫਿਰ ਦੱਸਿਓ ਕਿ ਕੀ ਗੱਲਬਾਤ ਬਣਦੀ। ਆਪਾਂ ਦੋਵੇਂ ਮੈਦਾਨ ਚ ਆਉਂਦੇ ਹਾਂ। ਜੇ ਐਮਸੀ ਲੜਨ ਵਾਲੀ ਹੁਣ ਪੋਜੀਸ਼ਨ ਨਹੀਂ, ਮੈਂ ਸਟੇਟ ਦਾ ਅਹੁਦੇਦਾਰ ਆਮ ਆਦਮੀ ਪਾਰਟੀ ਦੇ ਵਿੱਚ, ਔਰ ਜੇ ਤੁਸੀਂ ਵੀ ਆਪਣੇ ਆਪ ਨੂੰ ਪੰਜਾਬ ਦਾ ਇੱਕ ਲੀਡਰ ਸਮਝਦੇ ਹੋ, ਮੈਂ ਵੀ ਲੀਡਰ ਹਾਂ ਆਮ ਆਦਮੀ ਪਾਰਟੀ ਦੇ ਵਿੱਚ, ਇੱਥੇ ਸ਼ਹਿਰ ਦੀ ਵੀ ਪੰਜਾਬ ਦੀ ਨੁਮਾਇੰਦਗੀ ਕਰਦਾ। ਤੁਸੀਂ ਜੇ ਲੜਨੀ ਆ ਤਾਂ ਤੁਸੀਂ ਆਪਣੀ ਐਮਐਲਏਸ਼ਿਪ ਤੋਂ ਅਸਤੀਫਾ ਦਿਓ, ਫਿਰ ਆਪਾਂ ਲੜਾਂਗੇ, ਫਿਰ ਪਤਾ ਲੱਗੂਗਾ ਵੀ ਪਾਣੀ ਕਿਹੜੇ ਪੁਲਾਂ ਥੱਲੇ ਲੰਘਦਾ ਤੇ ਲੋਕ ਕਿਹਨੂੰ ਨਵਾਜਦੇ ਆ ਜੀ। ਦੇਖੋ, ਕੰਪੀਟੀਸ਼ਨ ਕੋਈ ਨਹੀਂ ਆ। ਮੈਂ ਇਹ ਗੱਲ ਕਹਿ ਰਿਹਾ ਕਿ ਜੇ ਐਮਸੀਆਂ ਤੋਂ ਅਸਤੀਫਾ ਦਿਵਾਉਣਾ ਤੇ ਸਾਰੇ ਐਮਸੀਆਂ ਤੋਂ ਅਸਤੀਫਾ ਦਵਾਇਆ ਜਾਵੇ। ਕਾਰਪੋਰੇਸ਼ਨ, ਮੈਂ ਅੱਜ ਵੀ ਮੰਨਦਾ, ਭਾਵੇਂ ਕੋਈ ਕੁਛ ਕਹੀ ਜਾਵੇ, ਕਿ ਜਿਹੜੀ ਕਾਰਪੋਰੇਸ਼ਨ ਹੈ ਉਹ ਇਹ ਕਪੂਰਥਲੇ ਦੇ ਉੱਤੇ ਬੋਝ ਆ, ਉਹਦੇ ਉੱਤੇ ਜਿਹੜਾ ਉਹ ਸਾਰੇ ਐਮਸੀ ਜਿਹੜੇ ਅਸਤੀਫਾ ਦੇਣ ਔਰ ਕਾਰਪੋਰੇਸ਼ਨ ਭੰਗ ਕਰਕੇ ਜਿਹੜੀ ਇਹ ਦੁਬਾਰਾ ਜਿਹੜੀ ਹੈ, ਰੱਬ ਤੁਹਾਡਾ ਭਲਾ ਕਰੇ, ਜਿਹੜੀ ਕੌਂਸਲ ਬਣੇ ਤਾਂ ਕਿ ਲੋਕਾਂ ਦੇ ਜਿਹੜੇ ਕੰਮ ਆ ਸੁਚੱਜੇ ਢੰਗ ਦੇ ਨਾਲ, ਵਧੀਆ ਢੰਗ ਦੇ ਨਾਲ ਹੋਣ। ਇਹੋ ਮੇਰੀ ਬੇਨਤੀ ਹੈ। ਅਦਰਵਾਈਜ਼ ਮੈਂ ਕਿਸੇ ਐਮਸੀ ਨੂੰ, ਕਿਉਂਕਿ ਜੋ ਇਹ ਐਮਸੀ ਦੇ ਸਾਹਿਬਾਨ ਜਿਹੜੇ ਨੇ, ਜੇ ਉਹ ਇਹ ਸੋਚ ਲੈਣ ਕਿ ਸਾਡਾ ਜਿਹੜਾ ਤੋਰੀ ਫੁਲਕਾ 17,000 ਨਾਲ ਚੱਲਣਾ, ਉਹ ਸਦਾ ਨਹੀਂ ਚੱਲਣਾ। ਇਸ ਸ਼ਹਿਰ ਦੇ ਵਿੱਚ ਤੁਸੀਂ, ਮੈਂ ਐਮਸੀ ਸਾਹਿਬਾਨ ਨੂੰ ਵੀ ਇਹੋ ਗੱਲ ਕਹਿਣਾ, ਇਸ ਸ਼ਹਿਰ ਦੇ ਵਿੱਚ ਤੁਸੀਂ ਸਦਾ ਰਹਿਣਾ। ਜੇ ਰਹਿਣਾ ਤਾਂ ਤੁਸੀਂ ਇਹ ਜਿਹੜੇ ਲੋਕ ਆ, ਇੱਥੋਂ ਦੇ ਲੋਕ ਆ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਨਵਾਜਿਆ, ਜਿੰਨਾ ਚਿਰ ਤੁਸੀਂ ਉਹਨਾਂ ਦਾ ਨਹੀਂ ਸੋਚਦੇ, ਇਹ 17,000 ਨਾਲ ਕੋਈ ਗੱਲ ਨਹੀਂ ਬਣਨੀ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਜੋ ਤੁਸੀਂ 22 ਸਾਲ ਪਿੱਛੇ ਨਹੀਂ ਕੀਤਾ, ਰੱਬ ਦਾ ਵਾਸਤਾ ਹੁਣ ਹੀ ਕਰ ਲਓ, ਕੁਝ ਹੀ ਸਿਆਸਤ ਛੱਡ ਦਿਓ। ਕਪੂਰਥਲੇ ਦੇ ਭਲੇ ਲਈ, ਕਪੂਰਥਲੇ ਲੋਕਾਂ ਦੇ ਭਲੇ ਲਈ ਜਿਹੜਾ ਕੰਮ ਕਰੋ। ਤੁਸੀਂ ਕਹਿੰਦੇ ਹੋ ਪੈਰਿਸ ਨਹੀਂ ਬਣਾ ਸਕਦੇ ਮੈਂ ਕਪੂਰਥਲੇ ਨੂੰ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਤੁਹਾਡੀ ਸੋਚ ਹੀ ਨਹੀਂ, ਤੁਸੀਂ ਨਾ ਕਦੀ ਕਪੂਰਥਲੇ ਬਾਰੇ ਸੋਚਿਆ, ਨਾ ਹੀ ਅੱਜ ਵੀ ਨਹੀਂ ਸੋਚਦੇ। ਤੁਸੀਂ ਕਹਿੰਦੇ ਕਿ ਮੈਨੂੰ ਜੀ ਮੇਰੇ ਵੀ ਰੋਕ ਟੋਕ ਨਾ ਹੋਵੇ ਵਿੱਚ ਤੇ ਮੈਂ ਦੇਖੋ ਕੀ ਕਰਦਾ। ਤੁਹਾਨੂੰ ਲੋਕਾਂ ਨੂੰ ਪਤਾ ਤੁਸੀਂ ਕੀ ਕਰਦੇ ਹੋ।
ਕੀ ਕਰਦੇ ਰਹੇ ਤੁਸੀਂ ਲੋਕ? ਤੁਸੀਂ, ਮੈਂ ਬਾਰ-ਬਾਰ ਫੇਰ ਬੇਨਤੀ ਇਹ ਕਰਦਾ ਕਿ ਤੁਸੀਂ ਜਿਹੜਾ ਨਾ ਕਪੂਰਥਲੇ ਦੇ ਭਲੇ ਲਈ ਗੱਲ ਕਰੋ। ਰੱਬ ਦਾ ਵਾਸਤਾ, ਕਿਹੜੇ ਇੱਕ ਅੱਧੇ ਬੰਦੇ ਤੁਸੀਂ ਪਤਾ ਨਹੀਂ ਕਿਹਦੀਆਂ ਸਲਾਹਾਂ ਲੈਂਦੀਆਂ ਜਾਂ ਕਿਹੜੀ ਤੁਹਾਡੀ ਟੀਮ ਆ ਜਿਹਦੇ ਮਗਰ ਲੱਗ ਕੇ ਤੁਸੀਂ ਉੱਥੋਂ ਦੰਦਨ ਕਰਦੇ ਆਉਂਦੇ ਆ ਤੇ ਇੱਥੇ ਇੱਕ ਦੋ ਜਿਹੜੀਆਂ ਅੱਖਾਂ ਦਿਖਾ ਕੇ ਕਹਿੰਦੇ ਆਹ ਨਹੀਂ ਆਹ ਜੀ ਆਹ ਜਿਹੜਾ ਮਤਾ ਪੈਣਾ ਚਾਹੀਦਾ ਆਹ ਨਹੀਂ, ਉਹ ਨਾ ਕਰੋ। ਕਪੂਰਥਲੇ ਦੇ ਭਲੇ ਦੀ ਗੱਲ ਕਰੋ। ਲੋਕੀ ਤੁਹਾਨੂੰ ਜਿਹੜੀ ਪਹਿਲੀਆਂ ਨਾਲੋਂ ਵੀ ਵੱਧ ਵੋਟਾਂ ਨੂੰ ਨਵਾਜਣਗੇ। ਮੇਰਾ ਕੋਈ 1% ਕੋਈ ਇੰਟਰਸਟ ਨਹੀਂ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਮੱਥਾ ਲਾਉਣ ਦਾ। ਮੈਂ ਕਹਿੰਦਾ ਕਿ ਤੁਸੀਂ ਕਪੂਰਥਲੇ ਨਾਲ ਜਿਹੜਾ ਮੱਥਾ ਲਾਇਆ, ਰੱਬ ਦਾ ਵਾਸਤਾ ਉਹ ਨਾ ਲਾਓ। ਤੁਸੀਂ ਠੰਡੇ ਦਿਮਾਗ ਦੇ ਨਾਲ ਸੋਚੋ ਕਿ ਮੈਂ ਕੀ ਕੀਤਾ। ਜਿਵੇਂ ਮੈਂ ਇੱਕ ਗੱਲ ਹੋਰ ਕਹਿ ਦਿਆਂ, ਤੁਹਾਨੂੰ ਤਕਰੀਬਨ 22 ਸਾਲ ਹੋ ਗਏ ਨੇ ਇਸ ਕਪੂਰਥਲੇ ਦੇ ਵਿੱਚ ਆਇਆਂ ਨੂੰ। 22 ਸਾਲਾਂ ਚੋਂ ਅੱਧਾ ਕਰ ਲਓ 11, ਉਹਦਾ ਵੀ ਅੱਧ ਕਰ ਲਓ 5.5, ਪੰਜ ਹੀ ਕੰਮ ਦਿਖਾ ਦਿਓ ਤੁਸੀਂ। ਮੈਂ ਇਹਨੇ 22 ਸਾਲਾਂ 'ਚ ਮੈਂ ਆਹ ਕਪੂਰਥਲੇ ਦੇ ਭਲੇ ਕੀਤਾ, ਮੈਂ ਤੁਹਾਡੀ ਜੁੱਤੀ 'ਚ ਪਾਣੀ ਪੀਣ ਨੂੰ ਤਿਆਰ ਹਾਂ।
ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਤੁਸੀਂ ਕਬਜ਼ਿਆਂ ਬਾਰੇ ਖੁਲਾਸਾ ਕੀਤਾ ਸੀਗਾ, ਉਹ ਕਹਿੰਦੇ ਕਿ ਵਿਜੀਲੈਂਸ ਦੀ ਜਾਂਚ ਕਰਾ ਲਓ ਇਹਦੇ ਲਈ।
ਤੇ ਵਿਜੀਲੈਂਸ ਦੀ ਦੇਖੋ ਜਾਂਚ ਕੀ ਹੋਣੀ, ਤੇ ਸਾਹਮਣੇ ਸਾਰਾ ਕੁਝ, ਉਹ ਤੁਹਾਡੇ ਸਾਹਮਣੇ ਹੈ ਸਾਰਾ ਕੁਝ ਤੇ ਕੀ ਹੋਇਆ ਪਿਆ ਕੀ ਆ।
ਪਰ ਉਹ ਕਹਿੰਦੇ,
ਬਿਲਕੁਲ ਉਹਦੇ ਜੇ ਕਹਿ ਰਹੇ ਨੇ ਕਿ ਜਦੋਂ ਮੇਰੇ ਧਿਆਨ ਦੇ ਵਿੱਚ ਆਂਦੀ ਗੱਲ, ਉੱਥੇ ਲੋਕਾਂ ਨਾਲ ਵੀ ਤਾਲੁਕਾਤ ਜਿਹੜੇ ਰਾਬਤਾ ਕੀਤਾ ਗਿਆ, ਉਹ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ, ਜਿਨ੍ਹਾਂ ਨੂੰ ਇਤਰਾਜ਼ ਹੋਊਗਾ। ਬਾਕੀ ਜੇ ਵਿਭਾਗੀ ਕਾਰਵਾਈ ਲਈ ਮੰਗ ਪੱਤਰ ਵੀ ਦੇ ਦਿੱਤਾ ਗਿਆ। ਤੁਸੀਂ ਸਾਰੇ ਮੇਰੇ ਵੀਰ ਹੋ, ਤੁਹਾਨੂੰ ਬਹੁਤ ਜਲਦੀ ਪਤਾ ਲੱਗੂਗਾ ਕਿ ਕੀ ਕਾਰਵਾਈ ਹੋ ਰਹੀ ਆ।
ਪਰ ਉਹ ਬੱਬਰ ਸ਼ੇਰ ਵਾਂਗਰ ਇੱਦਾਂ ਗਰਜਦੇ ਹੋਏ ਵੀਡੀਓ 'ਚ ਕਹਿੰਦੇ ਕਿ ਢੋਟ ਸਾਹਿਬ ਦੇ ਜੇ ਮੈਂ ਪੋਤੜੇ ਫੁੱਲਣ ਤੇ ਆ ਗਿਆ ਤੇ ਇਹਨੂੰ ਸਭ ਕੁਝ ਇਹਦਾ ਨਿਕਲ ਜਾਣਾ ਬਾਹਰ।
ਦੇਖੋ, ਮੈਂ ਤੇ ਇਹ ਗੱਲ ਕਹਿਣਾ ਕਿ ਪੋਤੜਿਆਂ 'ਚ ਕੀ ਹੁੰਦਾ, ਜੇ ਕਿਸੇ ਨੇ ਗੰਦ ਨੇ ਖੇਲਣਾ ਤਾਂ ਕੀ ਖੇਲੀ ਜਾਵੇ, ਮੇਰਾ ਕੀ ਲੈਣਾ ਦੇਣਾ ਉਹਦੇ ਨਾਲ। ਬਾਕੀ ਜੋ ਮੈਂ ਕੋਈ ਗਲਤ ਗੱਲ ਕੀਤੀ ਹੋਵੇ ਮੈਂ ਉਹਦਾ ਦੇਣਦਾਰ ਹਾਂ। ਮੇਰੀ ਥਾਂ ਕਿਸੇ ਨੇ ਕਰਨਾ, ਕਿਸੇ ਨੇ ਜਿਹੜੀ ਹੈ ਉਹ ਜੋ ਵੀ ਆ, ਜੇ ਉਹਨਾਂ ਨੇ ਮੈਂ ਤੈਨੂੰ ਦੱਸਿਆ ਗੰਦ ਹੀ ਫੋਲਣਾ ਫੋਲੀ ਜਾਣ, ਮੈਂ ਕੁਛ ਇੱਦਾਂ ਦੀ ਕੋਈ ਗੱਲ ਕਰਦਾ ਹੀ ਨਹੀਂ।
ਅਫਸਰ
ਢੋਟ ਸਾਹਿਬ, ਤੁਸੀਂ ਨਜਾਇਜ਼ ਕਬਜ਼ਿਆਂ ਦੀ ਗੱਲ ਕੀਤੀ ਆ, ਉੱਥੇ ਜਿਹੜਾ ਵਾ ਟ੍ਰੀਟਮੈਂਟ ਪਲਾਂਟ ਬਣਨ ਤੋਂ ਪਹਿਲਾਂ ਇੱਕ ਕਲੋਨੀ ਬਣੀ ਸੀ ਜਿਸ ਦਾ ਨਾਮ ਹੈਗਾ ਡਾਕਟਰ ਭੀਮ ਰਾਓ ਅੰਬੇਡਕਰ ਨਗਰ।
ਹੂੰ ਹੂੰ ਹੂੰ
ਜੇ ਅੱਜ ਆਮ ਆਦਮੀ ਪਾਰਟੀ ਉਸ ਕਲੋਨੀ ਨੂੰ ਢੋਂਦੀ ਆ, ਚਾਹੇ ਉੱਥੇ ਲੋਕਾਂ ਦੇ ਉੱਤੇ ਧੱਕਾਸ਼ਾਹੀ ਕਰਦੀ ਆ, ਤੇ ਸ਼ਹਿਰ ਦਾ ਮਾਹੌਲ ਖਰਾਬ ਹੋ ਸਕਦਾ।
ਹੂੰ।
ਇਸ ਸੰਬੰਧ 'ਚ ਤੁਹਾਡਾ ਕੀ ਕਹਿਣਾ?
ਦੇਖੋ, ਮੈਨੂੰ ਜਿਹੜੀ ਉੱਥੇ ਕੋਈ ਕਲੋਨੀ ਬਣੀ ਹੁੰਦੀ ਤੇ ਟਰੀਟਮੈਂਟ ਪਲਾਂਟ ਕਿੱਦਾਂ ਲੱਗ ਜਾਂਦਾ? ਜਿਹੜੀ ਕਿਸੇ ਵੀ ਤਰ੍ਹਾਂ ਦਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿਸੇ ਵੀ ਗਰੀਬ ਗੁਰਬੇ ਨਾਲ ਧੱਕਾ ਨਹੀਂ, ਬਲਕਿ ਉਹਨਾਂ ਦੇ ਵਿੱਚੋਂ ਹੀ ਸਾਰੇ MLA ਸਾਹਿਬਾਨ ਆਪ ਵੀ ਮਾਨ ਸਾਹਿਬ ਗਰੀਬ ਪਰਿਵਾਰ ਚੋਂ ਨੇ, ਉਹਨਾਂ ਨੂੰ ਗਰੀਬਾਂ ਦਾ ਦਰਦ ਪਤਾ, ਉਹਨਾਂ ਦੀ ਗੱਲ ਕਰਨ ਵਾਲੇ। ਤੁਸੀਂ ਕਹਿ ਰਹੇ ਉੱਥੇ ਕਲੋਨੀ ਬਣੀ, ਫਿਰ ਸੀਵਰੇਜ ਟਰੀਟਮੈਂਟ ਪਲਾਂਟ ਕਿੱਦਾਂ ਲੱਗ ਗਿਆ, ਉਹਦੇ ਨਾਲ ਕੂੜਾ ਕਿੱਦਾਂ ਡਿੱਗਣ ਲੱਗ ਪਿਆ? ਜਿਹੜੇ ਉੱਥੇ ਬੰਦੇ ਬੈਠੇ ਨੇ ਉਹਨਾਂ ਨੂੰ ਧੱਕਾ ਕਲੋਨੀ, ਮੈਂ ਤੁਹਾਡੇ ਕੋਲੋਂ ਬਾਬਾ ਸਾਹਿਬ ਦੇ ਨਾਂ ਦੀ ਕਲੋਨੀ ਸੁਣੀ, ਉਹਨੂੰ ਤਾਂ ਧੱਕਾ ਕਲੋਨੀ ਕਹਿੰਦੇ ਆ। ਜੇ ਕਿਸੇ ਨੇ ਧੱਕਾ ਕੀਤਾ ਹੋਇਆ ਤੇ ਉਹਦਾ ਆਪੇ ਨਿਤਾਰਾ ਨਿਕਲ ਆਊਗਾ।
ਵਿਧਾਇਕ ਸਾਹਿਬ ਹਰ ਟਾਈਮ ਅਫਸਰਸ਼ਾਹੀ ਨੂੰ ਕਿਉਂ ਕੋਸਦੇ ਆ? ਕੀ ਕਾਰਨ ਕੀ ਤੁਸੀਂ ਮੰਨਦੇ ਹੋ?
ਦੇਖੋ, ਉਹਨਾਂ ਨੇ ਆਪਣੇ ਸਮੇਂ ਤੇ ਚੰਮ ਦੀਆਂ ਚਲਾਈਆਂ ਹੋਈਆਂ, ਕਿਸੇ ਵੀ ਅਫਸਰ ਨੂੰ ਜੋ ਕਹਿ ਜਾਂਦੇ ਸੀ ਲੱਲਾ ਭੱਬਾ ਸਾਈ ਸਫੈਦੀ ਉਹ ਹੁੰਦੀ ਸੀ। ਅੱਜ ਸਰਕਾਰ ਬਦਲ ਗਈ ਆ। ਅੱਗੇ ਹੁੰਦਾ ਸੀ ਜਿਹੜੀ ਅਕਾਲੀ ਔਰ ਕਾਂਗਰਸ ਕਿਸੇ ਦੀ ਵੀ ਸਰਕਾਰ ਹੋਵੇ, ਕਿਉਂਕਿ ਬਹੁਤਾਤ ਜਿਹੜੀ ਸਰਕਾਰ ਹੈ ਉਹ ਕਾਂਗਰਸ ਨਹੀਂ ਅਕਾਲੀਆਂ ਦੀ ਰਹੀ ਆ, ਪਰ ਇਹਨਾਂ ਦੀ ਆਪਸ ਵਿੱਚ ਗਿਟਮਿਟ ਇੱਕ ਸੀ, ਇੱਕੋ ਹੀ ਯਾਨੀ ਇਹਨਾਂ ਦੀ ਚੱਲਦੀ ਰਹੀ। ਕਿਸੇ ਅਕਾਲੀ ਲੀਡਰ ਮੈਨੂੰ ਦੱਸਦੇ ਇੱਥੇ ਕਿਸੇ ਦੀ ਚੱਲਦੀ ਰਹੀ, ਅੱਜ ਉਹ ਚੱਲਣੀ ਬੰਦ ਹੋ ਗਈ ਆ, ਇਸੇ ਕਰਕੇ ਰੌਲਾ ਪਾਉਂਦੇ ਆ।
ਹੁਣ ਲਾਸਟ ਸਵਾਲ ਇੱਕੋ ਹੀ ਹੈ ਕਿ ਤੁਸੀਂ ਹੁਣ ਇਲੈਕਸ਼ਨ ਲੜਨ ਲਈ ਕਮਰ ਕੱਸ ਲਈ ਹੈ?
ਜੀ। ਮੈਂ ਜਿਸ ਦਿਨ ਆਮ ਆਦਮੀ ਪਾਰਟੀ 'ਚ ਆਇਆ ਨਾ ਜੀ, ਮੈਂ ਉਦਣ ਦੀ ਕਮਰ, ਮੈਂ 17 'ਚ ਵੀ ਦਾਅਵੇਦਾਰ ਸੀ, 22 'ਚ ਵੀ ਦਾਅਵੇਦਾਰ ਸੀ। ਮੇਰੀ ਪਾਰਟੀ ਮੈਨੂੰ ਜਿੱਥੇ ਖੜ੍ਹੀ ਕਰੂਗੀ ਮੈਂ ਉੱਥੇ ਖੜ੍ਹਾ। ਮੈਨੂੰ ਜੋ ਕਹੂਗੇ ਮੈਂ 500% ਜੇ ਅਸਤੀਫਾ ਦੇਣ, ਮੈਂ 500% ਇਹਨਾਂ ਦੇ ਖਿਲਾਫ ਲੜਨ ਨੂੰ ਤਿਆਰ ਹਾਂ, ਪਰ ਸ਼ਰਤ ਉਹੀ ਆ, ਠੀਕ ਹੈ ਜੀ, ਕਿ ਇਹ ਅਸਤੀਫਾ ਦੇਣ ਔਰ ਇਹ ਕਹਿਣ ਵੀ ਮੈਂ ਕਹਿੰਦੇ ਨਾ ਕਿ ਮੈਂ ਵਿਕਾਸ ਆਹ ਕਰਾਇਆ ਤੇ ਮੇਰੇ ਕਪੂਰਥਲੇ ਵਾਲੇ ਮੈਨੂੰ ਇੱਦਾਂ ਨਵਾਜਣਗੇ। ਇਹ ਜਿਹੜਾ ਜੋ ਪਹਿਲਾਂ ਕਰਦੇ ਰਿਹਾ ਉਹ ਨਾ ਕੋਈ ਜਿੱਦਾਂ ਕਹਿੰਦੇ ਕੋਈ ਦਾਰੂ ਤੇ ਜਿਹੜੇ ਪੈਸੇ ਵਾਲੀ, ਉਹ ਤੋਂ ਬਿਨਾਂ ਇੱਕ ਸਹੁੰ ਖਾ ਕੇ ਕਹਿ ਦੇਣ ਕਿ ਵੀ ਮੈਂ ਇਹ ਕੰਮ ਨਹੀਂ ਕਰੂੰਗਾ ਤੇ ਮੈਂ ਆਪਣੇ ਕੰਮ ਦੇ ਨਾਂ 'ਤੇ ਇਲੈਕਸ਼ਨ ਲੜੂੰਗਾ। ਤੇ ਮੈਂ ਬਾਕੀ ਫਿਰ ਵੀ ਇੱਕ ਗੱਲ ਹੋਰ ਵੀ ਮੈਂ ਗੱਲ ਕਹਿਣਾ ਕਿ ਇਹਨਾਂ ਨੇ ਜਿਹੜਾ 2022 ਦੇ ਵਿੱਚ ਵੀ ਪੂਰਾ ਜ਼ੋਰ ਲਾਇਆ ਪੈਸੇ ਦੇ ਨਾਲ, ਲਾਸਟ ਮੂਮੈਂਟ 'ਤੇ ਆ ਕੇ ਇਹਨੂੰ ਪਤਾ ਕਿੰਦਾ ਜਿੱਤੇ ਨੇ। ਹਰ ਕੱਲੀ ਕੱਲੀ ਗੱਲ ਮੈਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਨੂੰ ਇਹੋ ਤਾਂ ਡਰ ਮਾਰਦਾ। ਇਹ ਜੇ ਫਿਰ ਵੀ ਜਿਵੇਂ ਕਹਿੰਦੇ ਕੋਈ ਉਹਨਾਂ ਕਹਿਣਾ ਪੈਸੇ ਵੀ ਲਾ ਲੈਣ, ਕਿ ਕਪੂਰਥਲੇ ਦੇ ਲੋਕਾਂ ਨੂੰ ਪਤਾ ਕਿ ਇਹ ਬੰਦਾ ਅਸੀਂ ਇਹਨੂੰ ਜਿੰਨਾ ਮਾਣ ਸਨਮਾਨ ਇਕੱਲਾ ਇਹਨਾਂ ਨੂੰ ਨਹੀਂ, ਸਾਰਾ ਟੱਬਰ ਜਿਹੜਾ ਪੈਨਸ਼ਨ 'ਤੇ ਲਾਤਾ, ਭਰਜਾਈ MLA ਬਣਾਤੀ ਉਹਦੀ ਪੈਨਸ਼ਨ, ਘਰ ਵਾਲੀ MLA ਬਣਾਤੀ ਉਹਦੀ ਪੈਨਸ਼ਨ, ਇਹਨਾਂ ਨੂੰ 2 ਪੈਨਸ਼ਨਾਂ ਲਵਾਤੀਆਂ, ਇਤਿਹਾਸ ਦੇ ਵਿੱਚ ਨਾਂ ਲਿਖ ਦਿੱਤਾ, ਇਸ ਪਰਿਵਾਰ ਦਾ ਇਤਿਹਾਸ ਦੇ ਵਿੱਚ ਨਾਂ ਲਿਖ ਦਿੱਤਾ ਵੀ ਅਸੀਂ ਕਪੂਰਥਲਾ ਇੰਨਾ ਨਵਾਜਿਆ। ਇਹਨਾਂ ਕੀ ਕੀਤਾ ਉਹ ਵੀ ਇਤਿਹਾਸ ਲਿਖਣ ਨੂੰ ਲੋਕ ਤਿਆਰ ਨੇ, ਜੋ ਮਰਜ਼ੀ ਜ਼ੋਰ ਲਾ ਲੈਣ, ਅਸਤੀਫਾ ਦੇਣ ਔਰ ਮੈਂ ਲੜੂੰਗਾ ਇਹਨਾਂ ਦੇ ਬਰਾਬਰ, ਫਿਰ ਪਤਾ ਲੱਗ ਜੂਗਾ।
ਕਹਿਣ ਦਾ ਮਤਲਬ ਕਿ ਤੁਸੀਂ ਵੀ ਕਮਰ ਕੱਸ ਲਈ ਹੈ ਪਾਰਦਰਸ਼ੀ ਇਲੈਕਸ਼ਨ ਲੜਨ ਲਈ।
ਮੈਂ ਕਮਰ ਕਸੇ ਹੈ ਦੱਸੋ, ਮੈਂ ਤਾਂ ਬਾਰ-ਬਾਰ ਮੇਰੇ ਕੋਲ ਕੀ ਕਹਿਣਾ ਚਾਹੁੰਦੇ ਆ, ਮੈਂ ਇਹੋ ਗੱਲ ਕਹਿ ਰਿਹਾ ਕਿ ਜੇ ਉਹਨਾਂ ਨੂੰ ਇਹ ਲੱਗਦਾ ਕਿ ਵੀ ਇਹ MC ਵਾਲਾ ਮੇਰਾ ਕੋਈ ਲੈਵਲ ਨਹੀਂ, ਮੈਂ MLA ਲੜੂ, ਕੱਲ੍ਹ ਨੂੰ ਅਸਤੀਫਾ ਦੇਣ, ਨਾਲ ਹੀ ਜਿਹੜੀਆਂ ਹੈਗੀਆਂ ਇਲੈਕਸ਼ਨ ਆ ਰਹੀਆਂ ਤਾਂ ਉਹਦੇ ਵਿੱਚ ਲੜਾਂਗੇ।
ਪਰ ਉਹ ਵੀਡੀਓ ਦੇ ਵਿੱਚ ਬਾਰ-ਬਾਰ ਇਹ ਕਹਿ ਰਿਹਾ ਕਿ ਮੈਨੂੰ ਦੱਸਣ ਕਿਹੜੀ ਸੀਟ ਇਹਨਾਂ ਨੇ ਐਮਸੀ ਦੀ ਕਿੱਧਰੋਂ ਚਾਹੀਦੀ ਹੈ, ਮੈਂ ਉਹੀ ਖਾਲੀ ਕਰਾਉਣਾ। ਇਹ ਬਾਰ-ਬਾਰ ਕਹਿਣ ਦਾ ਮਤਲਬ ਕੀ ਆ?
ਉਹ ਯਾਰ ਜਿਹੜੇ ਵਿਚਾਰੇ ਕਿਸੇ ਗਰੀਬ ਨੂੰ ਜਿਹੜੇ ਐਮਸੀ ਜਿਹਦੇ 17,000 ਜਿਹੜੇ ਤੇ ਅਸਤੀਫਾ ਦਿੰਦੇ, 17,000 ਤਨਖਾਹ ਜ਼ਰੂਰੀ ਮਾਰਨੀ, ਅਰਬਾਂਪਤੀ ਇਹ ਦੇਣ ਅਸਤੀਫਾ, ਇਹਨਾਂ ਨੂੰ ਲੜਨ 'ਚ ਕੀ ਫਰਕ? ਐਮਸੀ ਨੂੰ 100 ਫਰਕ ਪੈ ਸਕਦਾ, ਇਹਨਾਂ ਨੂੰ ਕੀ ਫਰਕ ਹੈ? ਮਾਤੜ ਨੇ ਅੱਗੇ ਲੜਨੀ ਆ, ਗੱਲ ਕੀ ਆ?
ਜਿਹੜੇ ਕਿ ਕਾਰਪੋਰੇਸ਼ਨ ਦੇ ਉੱਪਰ।